ਭਾਬੀ ਜੀ ਉੱਧਰ ਆਇਓ ਮਾੜਾ ਜਿਹਾ।
ਦਵਿੰਦਰ, ਮੈਂ ਕਹਿਣ ਡਈ ਸੀ ਮੰਮੀ ਤੇਰੀ ਕਿੱਥੇ ਗਈ? ਆ ਜਾਂਦੀ ਤੇ ਅਸੀਂ ਜਾਂਦੇ, ਸ਼ਾਮਾਂ ਪੈ ਗਈਆਂ, ਬੱਸ ਤੇ ਜਾਣਾ ਵਾ।
ਉਹ ਮੰਮੀ ਤੇ ਨਾ ਇੱਥੇ ਲਾਗੇ ਕਿਸੇ ਦੇ ਜਨਮ ਦਿਨ ਸੀ ਤੇ ਉਹਨਾਂ ਜ਼ਰੂਰੀ ਬੁਲਾਇਆ ਤੇ ਉੱਧਰ ਨੂੰ ਚਲ ਗਏ ਆ।
ਅੱਛਾ,
ਹਾਂ, ਮੈਨੂੰ ਕਹਿੰਦੇ ਕੋਈ ਨਹੀਂ ਪ੍ਰਾਹੁਣੀਆਂ ਨੂੰ ਰੱਖੀ ਰਾਤ।
ਤੇ ਕੀ ਕਹਿਣਾ, ਕੰਮ ਕੋਈ?
ਆਹੋ, ਆਇਓ ਮਾੜਾ ਜਿਹਾ। ਤੇ ਸੋਨੀ ਭਾਬੀ?
ਉਹ ਬਾਹਰ ਬੈਠੇ ਧੁੱਪੇ।
ਅੱਛਾ ਅੱਛਾ।
ਦਵਿੰਦਰ, ਇਹੋ ਜਿਹੀ ਕਿਹੜੀ ਗੱਲ ਜਿਹੜੀ ਪਰਦੇ ਦੀ?
ਬਹੁਤ ਸਹੀ ਤੁਸੀਂ ਦੱਸਦੀ ਆ। ਗੱਲ ਤੇ ਮੈਂ ਉਦੋਂ ਹੀ ਕਰ ਲੈਣੀ ਸੀ, ਉਦੋਂ ਸੋਨੀ ਭਾਬੀ ਲਾਗੇ ਸੀ ਤੇ ਨਾਲੇ ਸੁੱਖ ਸੀ।
ਲੈ, ਉਹ ਸਭ ਰਾਜੀ ਖੁਸ਼ੀ ਤੇ ਹੈ ਨਾ?
ਉਹ ਰਾਜੀ ਖੁਸ਼ੀ ਵੀ ਆ ਤੇ ਨਹੀਂ ਵੀ ਆ, ਹੁਣ ਤੇ ਸੁੱਖ ਨਾ ਹੋਣ ਡਈ ਸੀ। ਤੇ ਨਾਲੇ ਸੋਨੀ ਭਾਬੀ, ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ, ਮੈਂ ਨਾ ਸੁੱਖ ਨਾਲ ਫੋਨ ਤੇ ਗੱਲਾਂ ਕਰਦੀ ਵੇਖੀ ਆ।
ਲੈ ਦਵਿੰਦਰ, ਬਾਹਰ ਰਹਿੰਦੀ ਹੋਸਟਲ, ਸੌ ਸਹੇਲੀਆਂ ਭੈਣਾਂ ਨਾਲ ਵਾਕਬੀ ਆ, ਨਾਲੇ ਅੱਜ ਕੱਲ੍ਹ ਸਮਾਂ ਹੀ ਫੋਨਾਂ ਦਾ ਵਾ।
ਉਹ ਲੈ ਭਾਬੀ ਜੀ, ਤੁਸੀਂ ਆਹ ਆਂਦੇ ਆ ਸੌ ਸਹੇਲੀਆਂ ਭੈਣਾਂ ਨਾਲ ਵਾਕਬੀ ਆ, ਸਹੇਲੀਆਂ ਦਾ ਫੋਨ ਹੋਵੇ ਤੇ ਪਤਾ ਲੱਗ ਜਾਂਦਾ ਵਾ। ਪਹਿਲਾਂ ਇੱਥੇ ਵੜ ਕੇ ਡਈ ਸੀ, ਜਦੋਂ ਮੈਂ ਛੱਤ ਤੇ ਗਈ ਤੇ ਉੱਥੇ ਡਈ, ਬਾਹਰ ਡਈ। ਵੀ ਦਿਨ ਦੀ ਤੇ ਗੱਲ ਛੱਡ, ਰਾਤ ਨੂੰ ਫੋਨ ਤੇ ਬਾਰਾਂ ਬਾਰਾਂ ਵਜੇ ਤੱਕ ਲੱਗੀ ਰਹਿੰਦੀ ਆ। ਐਡੀਆਂ ਵੀ ਕੀ ਸਹੇਲੀਆਂ ਵਾ ਵੀ ਜਿਨ੍ਹਾਂ ਨਾਲ ਰਾਤ ਹੀ ਗੱਲਾਂ ਕਰਨੀਆਂ ਹੁੰਦੀਆਂ ਵਾ।
ਗੱਲ ਤੇ ਤੇਰੀ ਠੀਕ ਆ ਦਵਿੰਦਰ, ਪਤਾ ਕੀ ਆ, ਸਮੇਂ ਇਦਾਂ ਦੇ ਹੁਣ ਵੀ ਡਰ ਹੀ ਆਉਂਦਾ ਇਹੋ ਜਿਹੀਆਂ ਗੱਲਾਂ ਤੋਂ। ਬਾਕੀ ਇਹ ਕਿ ਧੀ ਭੈਣ ਘਰ ਦੀ ਇੱਜ਼ਤ ਹੁੰਦੀ ਆ, ਇੱਕ ਵਾਰੀ ਗੱਲ ਘਰ ਤੋਂ ਬਾਹਰ ਨਿਕਲ ਜੇ ਨਾ ਤੇ ਮੁੜ ਕੇ ਉਹ ਇੱਜ਼ਤ ਰਹਿੰਦੀ ਨਹੀਂ ਆ। ਦੁਨੀਆ ਦਾ ਕਿਹੜਾ ਮੂੰਹ ਫੜ ਲੈਣਾ ਹੁੰਦਾ ਵਾ।
ਤਾਂ ਹੀ ਤੇ ਮੈਂ ਤੁਹਾਡੇ ਨਾਲ ਗੱਲ ਕੀਤੀ ਵੀ ਮੰਮੀ ਤੇ ਜਨਮ ਦਿਨ ਵੇਖਣ ਚੱਲ ਗਈ, ਤੇ ਜੇ ਮੈਂ ਪੁੱਛਿਆ ਫੋਨ ਕਿਹਦਾ ਤੇ ਮੈਨੂੰ ਪੈ ਹੀ ਗਈ ਤੇ ਡਰ ਗਈ, ਠੈਂਬਰ ਗਈ ਪੂਰਾ। ਸਹੇਲੀ ਦਾ ਵਾ, ਤੈਨੂੰ ਕੀ ਆ? ਲੈ
ਵੇਖ ਦਵਿੰਦਰ, ਸੁੱਖ ਵਾ ਨਿਆਣੀ ਸਿਆਣੀ, ਜੇ ਤੂੰ ਉਹਨੂੰ ਸਿੱਧੀ ਸਿੱਧੀ ਕੋਈ ਗੱਲ ਪੁੱਛੂੰਗੀ ਤੇ ਦੱਸਣ ਤੇ ਤੈਨੂੰ ਉਹ ਲੱਗੀ ਨਹੀਂ, ਘਰ 'ਚ ਵੱਖਰੀ ਲੜਾਈ ਪੈ ਜਾਊ। ਤੇ ਜੇ ਪੁੱਤ ਜੋ ਬੰਨਾ ਕਰੇਂਗੀ ਤੇ ਗੱਲ ਬੜੀ ਵੱਧ ਜਾਣੀ। ਜੇ ਨਾ ਵੀ ਹੋਈ, ਹੋ ਸਕਦਾ ਉਹਦੀ ਕਿਸੇ ਸਹੇਲੀ ਭੈਣ ਦੀ ਹੋਵੇ, ਫਿਰ ਤੂੰ ਬਦਨਾਮ।
ਹੂੰ
ਏਦਾਂ ਕਰ, ਆਪਣੀ ਮੰਮੀ ਨਾਲ ਗੱਲ ਕਰੀ। ਘਰ ਦੇ ਵਿੱਚ ਗੱਲ ਕਰਨ ਦਾ ਕੋਈ ਡਰ ਨਹੀਂ ਆ। ਕਈ ਗੱਲਾਂ ਹੁੰਦੀਆਂ ਛੁਪਾਉਣ ਵਾਲੀਆਂ, ਪਰ ਜਿਹੜੀ ਗੱਲ ਕਰਨ ਵਾਲੀ ਹੋਵੇ ਉਹ ਕਰ ਦੇਣੀ ਚਾਹੀਦੀ ਆ। ਤੇ ਜੋ ਬੰਨਾ ਨਾ ਕਰੀ ਪੁੱਤ, ਪਤਾ ਕਿਉਂ? ਬੰਦਿਆਂ ਤੋਂ, ਭਰਾਵਾਂ ਤੋਂ ਕਈ ਪਰਦੇ ਰੱਖਣੇ ਪੈਂਦੇ ਆ, ਕਈ ਗਲਤੀਆਂ ਬੱਚਿਆਂ ਕੋਲ ਹੋ ਵੀ ਜਾਂਦੀਆਂ, ਹਰ ਗੱਲ ਬੰਦਿਆਂ ਦੇ ਕੰਨਾਂ 'ਚ ਨਹੀਂ ਪਾਈ ਜਾਂਦੀ।
ਪਤਾ ਮੈਨੂੰ, ਤਾਂ ਤੇ ਮੈਂ ਤੁਹਾਡੇ ਨਾਲ ਕੀਤੀ ਆ ਵੀ ਮੈਨੂੰ ਪਤਾ ਤੁਸੀਂ ਨਹੀਂ ਕਰਨੀ ਗੱਲ ਕਿਸੇ ਕੋਲ।
ਨਹੀਂ, ਮੈਂ ਕਿਹਨਾਂ ਕਰਨੀ ਆ, ਪਰ ਤੈਨੂੰ ਵੀ ਮੈਂ ਇਹ ਕਹਿਣ ਡਈ ਆ ਵੀ ਜੋਬਨ ਨਾਲ ਨਾ ਕਰੀ, ਆਪਣੀ ਮੰਮੀ ਨਾਲ ਗੱਲ ਕਰੀ, ਉਹ ਆਪੇ ਪੁੱਛੂਗੀ, ਉਹਦੀ ਪੁੱਛਣ ਦੀ ਗੱਲ ਹੋਰ ਆ।
ਤੇ ਤੁਸੀਂ ਸੁਣ ਲਓ ਮੇਰੀ, ਕਿਤੇ ਸੋਨੀ ਭਾਬੀ ਨਾਲ ਗੱਲ ਨਾ ਕਰਿਓ। ਵੇਖ ਲਓ ਤੁਹਾਡੇ ਨੇ ਤੁਹਾਡੇ ਤੇ ਮੈਨੂੰ ਯਕੀਨ, ਮੈਂ ਤੁਹਾਡੇ ਨਾਲ ਤਾਂ ਕਰਦੀ ਆ।
ਲੈ ਦਵਿੰਦਰ, ਤੈਨੂੰ ਲੱਗਦਾ ਵੀ ਮੈਂ ਕਰੂੰਗੀ? ਮੈਂ ਕੋਈ ਨਿਆਣੀ ਆ?
ਫਿਰ ਵੀ ਮੇਰੀ ਨਨਾਣ ਵਾ ਅਕਸਰ ਨੂੰ ਹਨਾ, ਮਿੱਟੀ ਪੁੱਟਾਂਗੇ ਤੇ ਆਪਣੀ ਪੁੱਟੀ ਜਾਂਦੀ ਆ।
ਬਿਲਕੁਲ ਆ। ਨਹੀਂ ਨਹੀਂ, ਉਹ ਨਹੀਂ ਗੱਲ।
ਤੁਸੀਂ ਨਾ ਅ ਚਾਹ ਬਣਾਉਣੀ, ਘੁੱਟ ਪੀ ਕੇ ਜਾਇਓ ਹੁਣ।
ਨਹੀਂ, ਹੁਣ ਚਾਹ ਨਹੀਂ ਪੀਣੀ, ਪਤਾ ਕੀ, ਬੱਸ ਦਾ ਟਾਈਮ ਆ, ਬੱਸ ਨਿਕਲ ਗਈ ਨਾ ਤੇ ਮੁੜ ਕੇ ਤੇ ਮਗਰਲੀ ਬੱਸ ਤੈਨੂੰ ਪਤਾ ਆਉਣੀ ਵੀ ਨਹੀਂ ਆ।
ਹੂੰ
ਮਿਲ ਗਿਲ ਲਿਆ ਇੰਨਾ ਹੀ ਬੜਾ ਵਾ, ਹੁਣ ਤੂੰ ਆਈ ਰਾਜੀ ਖੁਸ਼ੀ ਓਦਾਂ ਤੂੰ ਆਉਣੀ ਰਹਿੰਦੀ ਆ ਤੇ ਹੁਣ ਤੇਰਾ ਟਾਈਮ ਨਹੀਂ ਲੱਗਣਾ।
ਆਉਂਗੇ ਆਉਂਗੇ ਰਹਿਣੀ ਤੇ ਆਈ ਮੈਨੂੰ, ਹੁਣ ਤੇ ਮੈਨੂੰ ਸੁੱਖ ਨੇ ਟੈਨਸ਼ਨ ਪਾਤੀ ਆ।
ਚੱਲ ਕੋਈ ਨੀ, ਚਿੰਤਾ ਨਾ ਕਰ, ਮਹਾਰਾਜ ਕਰੇ ਸਭ ਕੁਝ ਠੀਕ ਠਾਕ ਹੀ ਹੋਵੇ। ਬਾਕੀ ਕੋਈ ਗੱਲ ਹੋਊਗੀ ਵੀ ਤੂੰ ਆਪਣੇ ਮੂੰਹੋਂ ਕੋਈ ਗੱਲ ਨਹੀਂ ਕੱਢਣੀ।
ਰਹਿ ਲੈਂਦੀਆਂ ਰਾਤ। ਚਲੋ ਠੀਕ ਆ।
ਚੌਵੀ ਘੰਟੇ ਮੇਰੇ ਫੋਨ ਨੂੰ ਨਹੀਂ ਛੱਡਣਾ ਹੁੰਦਾ, ਜਦੋਂ ਦਾਲ ਲੱਗ ਜੇ ਬੈਟਰੀ ਲੋ ਕਰਕੇ ਸਾਹ ਲੈਣਾ ਇਹਨੇ।
ਹੁਣ ਇਹਦੇ ਫੜਿਆ ਸੀ, ਕੀ ਕੱਢ ਲੈ ਲੱਗਾ ਤੇਰੇ ਫੋਨ 'ਚ? ਕਿੱਦਾਂ ਖੋ ਹੀ ਲਿਆ ਵਾ।
ਤੇ ਕੰਮ ਵੀ ਕੀ ਆ? ਕੋਈ ਕੰਮ ਕੁਮ ਕਰਿਆ ਕਰ, ਚੌਵੀ ਘੰਟੇ ਫੋਨ 'ਚ ਵੜਿਆ ਰਹਿਣਾ।
ਤੇ ਕੀ ਆ ਜੇ ਘੜੀ ਵੇਖ ਲੈਣਾ ਉਹਦੇ।
ਕਾਹਦੇ ਵਾਸਤੇ? ਟੀਵੀ ਲਾ ਦਿੱਤਾ ਨਾ, ਕਾਰਡ ਪਵਾ ਕੇ ਦਿੱਤਾ ਉਹ 'ਚ, ਵੇਖਿਆ ਕਰ।
ਹੂੰ, ਮੈਨੂੰ ਪਤਾ ਜਿਹੜੀ ਤੇਰੇ ਪੀੜ ਪੈਣ ਡਈ ਆ ਵੀ ਫੋਨ ਕਿਉਂ ਫੜ ਲੈਂਦਾ ਵਾ।
ਆ ਤੇ ਕਿਉਂ ਫੜਨਾ ਵਾ?
ਤੇ ਕੱਢ ਲੈਣਾ ਕੋ ਫੋਨ ਚੋਂ ਮੈਂ। ਉਦੋਂ ਤੂੰ ਆਨੀ ਸੀ ਮੈਂ ਦਵਾਉਂਗੀ, ਉਦੋਂ ਤੂੰ ਆਨੀ ਮੈਂ ਫੋਨ ਦਵਾਉਂਗੀ।
ਤੇ ਕੰਮ ਕਾਰ ਨਹੀਂ ਕਰਨਾ ਕੋਈ? ਦਵਾਵਾਂ? ਨਹੀਂ, ਉਦੋਂ ਤਾਂ ਕਹਿਣਾ ਹਾਂ ਵੀ ਮੇਰੇ ਮਾਮੇ ਨੇ ਲੈ ਦੇਣਾ, ਹੁਣ ਲੈ ਕੇ ਨੀ ਦਿੱਤਾ ਮਾਮੇ ਨੇ।
ਜਿੱਦਾਂ ਨਹੀਂ ਤੁਸੀਂ ਉਦਾਂ ਨੇ ਮਾਮੇ ਆ
ਅੱਛਾ, ਨਹੀਂ ਮਾਮੇ ਤੇ ਤੇਰੇ ਬੜੇ ਚੰਗੇ ਆ, ਜਿਹੜੀ ਮੰਮੀ ਕਹਿੰਦੀ ਹੁੰਦੀ ਏਦਾਂ। ਤੂੰ ਵੀ ਕਹਿੰਦਾ ਨਾ ਨਾਨਕੇ ਜਾਣਾ, ਮਹੀਨੇ ਮਹੀਨੇ ਨਹੀਂ ਆਉਣਾ ਅਸੀਂ, ਤੇ ਜਾ ਫਿਰ ਨਾਨਕਾ ਉੱਥੋਂ ਲੈ ਆ।
ਕਰਦੀ ਕੀ ਆ ਵੀ ਮੰਮੀ।
ਕੀ ਕਰਦੀ ਆ?
ਸੁੱਖ, ਮੇਰੀ ਗੱਲ ਸੁਣ, ਕੋਈ ਅਕਲ ਹੈ ਕਿ ਨਹੀਂ ਤੁਹਾਨੂੰ ਦੋਵਾਂ ਨੂੰ? ਕਿੰਨੀ ਤੁਸੀਂ ਖੱਪ ਪਾਈ ਆ, ਅੰਦਰ ਪ੍ਰਾਹੁਣੇ ਬੈਠੇ ਕੀ ਕਹਿਣਗੇ?
ਤੇ ਮੰਮੀ ਮੈਂ ਮਾੜਾ ਫੋਨ ਫੜਿਆ, ਇਹਨੂੰ ਕਿੱਡੀ ਪੀੜ ਪਈ, ਦਸ ਹੱਥ ਵਿੱਚ ਝਪੱਟਾ ਮਾਰ ਕੇ ਖੋਲਿਆ। ਕੀ ਕੱਢ ਲੈਣਾ ਸੀ ਮੇਰੇ ਫੋਨ ਚੋਂ?
ਨਹੀਂ ਮੇਰੀ ਗੱਲ ਸੁਣ, ਅੱਗੇ ਤੇਰਾ ਫੋਨ ਉਹ ਵਰਤ ਲੈਂਦਾ ਸੀ ਹੈਂ, ਤੇ ਤੈਨੂੰ ਤਾਂ ਕੋਈ ਤਕਲੀਫ ਨਹੀਂ। ਕੀ ਇਹੋ ਜਿਹੇ ਫੋਨ 'ਚ ਜਿਹੜਾ ਮੈਨੂੰ ਵੀ ਨੀ ਕੱਲ ਤੂੰ ਹੱਥ ਲਾਉਣ ਦਿੱਤਾ, ਝਪੱਟਾ ਮਾਰ ਕੇ ਖੋਹ ਲਿਆ। ਭਤੀਆ ਵਾ ਤੇਰਾ।
ਤੇ ਭਤੀਏ ਨੂੰ ਕੋਈ ਕੰਮ ਕਰ ਲਾਓ ਕਿ ਫੋਨਾਂ 'ਚ ਹੀ ਵਾੜ ਛੱਡਣਾ ਜੇ?
ਨਹੀਂ ਐਡਾ ਕੀ ਫੋਨ,
ਪੀੜ ਤੇ ਇਹਨੂੰ ਫੋਨ ਦੀ ਆ।
ਜੇ ਜ਼ਿਆਦਾ ਹੇਜ ਆਉਂਦਾ ਨਾ ਤੈਨੂੰ ਨਵਾਂ ਲੈ ਦੋ, ਪਰ ਮੇਰੇ ਫੋਨ ਨੂੰ ਹੱਥ ਨਹੀਂ ਲਾਉਣਾ।
ਮੈਂ ਲੈ ਹੁਣੇ ਫੜਿਆ ਸੀ।
ਹੱਦ ਹੋ ਗਈ ਇਹਦੇ ਵਾਲੀ, ਇਹਦੇ ਤੇ ਤੇਵਰ ਹੀ ਬਦਲ ਗਏ, ਵਿਗੜ ਗਏ ਆ।
ਮੈਂ ਤੈਨੂੰ ਕਿਹਾ ਨਾ ਮੈਨੂੰ ਫੋਨ ਲਿਆ ਦੋ।
ਕਰਦੀ ਮੰਮੀ ਨੂੰ, ਤੂੰ ਚੁੱਪ ਕਰ ਜਾ, ਆ ਲੈਂਦੇ, ਕਰਦੀ ਆ ਮਾਤਾ ਨਾਲ ਗੱਲ।
ਮੈਂ ਕੀ ਕਰਾਂ ਵੀ ਆ।
ਲੰਮੇ ਪੈ ਜਾ, ਕੰਮ ਤੇ ਕੋਈ ਹੈ ਨਹੀਂ ਆ। ਮਾਮੀਆਂ ਆਈਆਂ ਵਾ ਤੇ ਕੀ ਕਹਿਣਗੀਆਂ? ਦੋ ਘੜੀ ਉਹ ਆਈਆਂ ਵਾ ਤੇ ਤੁਸੀਂ ਇੱਥੇ ਖੱਪ ਪਾਈ ਦੋਵਾਂ ਜਾਣਿਆਂ ਨੇ, ਅਕਲ ਉਕਲ ਤੁਹਾਨੂੰ ਦੋਵਾਂ ਨੂੰ ਨਹੀਂ ਹੈਗੀ। ਉੱਠ ਜਾ, ਮਾਮੀਆਂ ਚੱਲ। ਹਾਂ ਚੱਲ ਮਨਾ, ਬੇਇੱਜ਼ਤੀ ਕਾਹਨੂੰ ਕਰਾਉਣੀ ਆ।
ਦੀਦੀ ਚੱਲੀਏ ਫਿਰ, ਲੇਟ ਹੋਣੇ ਆ।
ਮੈਂ ਕਹਿਣ ਡਈ ਆ ਕਿੰਨੇ ਕਿੰਨੇ ਪੈਸੇ ਦੇਣੇ ਆ?
ਮੈਂ ਤਾਂ ਤੁਹਾਨੂੰ ਪੁੱਛਣ ਲੱਗੀ ਵੀ ਕਿੰਨੇ ਦੇਈਏ, ਦੋ ਦੋ ਸੌ ਦੇਈਏ, ਪੰਜ ਪੰਜ ਸੌ ਦੇਈਏ?
ਹੁਣ ਇੰਨੇ ਚਿਰ ਹੀ ਆਏ, ਦੋ ਸੌ ਰੁਪਈਆ ਵੀ ਕੀ ਹੁੰਦਾ। ਕਈ ਆਏ ਕਈ ਗਏ, ਖਰਚੇ ਤੇ ਏਦਾਂ ਰਹਿਣੇ।
ਪੰਜ ਸੌ ਦੇ ਦਈਏ ਫਿਰ।
ਏਦਾਂ ਕਰ, ਤੂੰ ਪੰਜ ਸੌ ਦਵਿੰਦਰ ਨੂੰ ਦੇ ਦੇ ਤੇ ਮੈਂ ਉਹਦੀ ਨਨਾਣ ਨੂੰ ਦੇ ਦਿੰਦੀ ਆ, ਹਨਾ।
ਹੂੰ। ਚੱਲ ਇੱਦਾਂ ਕਰਨੇ ਆ, ਪੰਜ ਸੌ ਮੈਂ ਦੇ ਦਿੰਦੀ ਹਾਂ।
ਆ ਕੀ ਕਰਨ ਡੀਆਂ ਜੇ?
ਹਿਸਾਬ ਕਿਤਾਬ ਕਰਨ ਦੇ ਲੈਣ ਦੇਣ ਦਾ।
ਕਾਹਦਾ? ਹਾਏ ਰਹਿੰਦੀਆਂ ਹਾਂ, ਕਾਹਦਾ ਲੈਣ ਦੇਣ ਨਹੀਂ ਕਰਨਾ ਕੋਈ ਵੀ।
ਮੇਰੀ ਗੱਲ ਸੁਣ, ਆ ਪੰਜ ਸੌ ਰੁਪਈਆ ਆਪਣੀ ਨਨਾਣ ਨੂੰ ਦੇ ਦੀ, ਫਿਰ ਵੀ ਚੱਲ ਉਹ ਵੀ ਧੀ ਧਿਆਣੀ ਆ।
ਹਾਂ ਹਾਂ ਹਾਏ ਤੇ ਕੋਈ ਨਹੀਂ, ਰਹਿਣ ਦੇ ਤੂੰ।
ਕੋਈ ਗੱਲ ਨੀ,
ਹਾਂ ਹਾਂ
ਆ ਲਓ ਮੇਰੇ ਵੱਲੋਂ ਪਿਆਰ, ਫੇਰ ਆਵਾਂਗੇ, ਫਿਰ ਸੂਟ ਬਣਾ ਕੇ ਲਿਆਵਾਂਗੇ।
ਤੂੰ ਆਈ। ਪਤਾ ਕੀ ਬੱਸ ਦਾ ਟਾਈਮ ਵਾ ਤੇ ਮਾਸੀ ਨੂੰ ਕਹੀਂ ਡੀਕ ਡੀਕ ਕੇ ਗਈਆਂ ਵਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੁਸੀਂ ਆ ਗਏ ਮੇਰੇ ਵਾਸਤੇ ਇੰਨਾ ਹੀ ਬੜਾ ਕਾਫੀ ਆ, ਮੈਨੂੰ ਇੰਨਾ ਚਾਅ ਨਹੀਂ ਭੁੱਲਿਆ ਜਾਣ
ਚੱਲ ਕੋਈ ਗੱਲ ਨੀ।
ਚੱਲ ਸਾਨੂੰ ਵੀ ਚਾਅ ਹੀ ਚੜ ਗਿਆ
ਡਿਆ। ਏਦਾਂ
ਮੇਰੀ ਗੱਲ ਸੁਣ,
ਸਾਨੂੰ ਆ ਕੇ।
ਰਲ ਮਿਲ ਕੇ ਰਿਹਾ ਕਰੋ।
ਜੋਬਨ ਭਾਜੀ ਦੇ ਨਾਲ ਹੋਣਾ ਵੀ ਰਾਜੀ ਖੁਸ਼ੀ ਵੀ, ਅੱਗੇ ਤੇ ਲੜ ਕੇ ਆਉਂਦੀ ਰਹੀ, ਦੋਵੇਂ ਜਣੇ ਸਲਾਹ ਨਾ ਆਇਓ।
ਆਹੋ।
ਤੈਨੂੰ ਮੈਂ ਦੱਸਤਾ ਹੀ ਡੀਕੂੰਗੀ ਮੈਂ।
ਆਉਂਗੀ ਆਉਂਗੀ, ਹੁਣ ਆਉਂਗੀ, ਖੁਸ਼ੀ ਖੁਸ਼ੀ ਆਵਾਂਗੇ। ਹਾਂ ਆਹੋ
ਚੱਲੇ ਜੀ
ਚੱਲੇ ਪੁੱਤ, ਚੱਲ ਚੱਲੀਏ।
ਚੱਲ ਜਾਂਦੇ ਆ।
ਦੇ
ਦੇ ਤੇ ਮੰਮੀ ਨੂੰ।
ਆ ਤੇਰੀ ਮੰਮੀ ਦੇ ਤੇ
ਆ ਪੁੱਤ ਦੇ
ਇਹਨੇ ਇਹਨੇ ਥੋੜੀ
ਚੀਜ਼ ਲੈ ਲਈ।
ਨਹੀਂ ਤੈਨੂੰ ਨਹੀਂ ਨਹੀਂ
ਦੇਣੇ ਆ।
ਹਾਏ ਏਦਾਂ ਨਹੀਂ ਕਰ, ਹਾਏ ਨਹੀਂ ਰਹਿਣ ਦੋ।
ਦੇਣੇ ਨੀ, ਕੋਈ ਗੱਲ ਨੀ। ਲੈ ਟੁੱਟੇ ਹੀ ਥੋੜੇ ਜਿਹੇ।
ਹਾਏ ਮੇਰੀ ਗੱਲ ਸੁਣ, ਰਹਿਣ ਦੂਗਾ।
ਕੋਈ ਨੀ ਨੀ ਕੋਈ ਨੀ, ਮੇਰਾ ਪੁੱਤ ਕਦੋਂ ਦਾ ਆਇਆ,
ਗੱਟੂ ਆ ਜਾਣਾ ਮੇਰਾ।
ਲੈ ਆ ਕੋ ਕਹਿੰਦੇ।
ਗੱਟੂ ਲੈਣਾ ਲੋਹੜੀ ਆਈ, ਚੱਲ ਆ ਜਾ।
ਚੱਲ ਕੋਈ ਨੀ।
ਚੱਲ ਕੋਈ ਨੀ, ਏਦਾਂ ਨਹੀਂ ਆਇਆ ਕਰੋ।
ਸ਼ਾਮਾਂ ਪੈ ਗਈਆਂ ਹੋ ਵੀ। ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ। ਸੁਣਾ ਕੁੜੀ ਦਾ ਕੀ ਹਾਲ ਮੇਰੀ ਦਾ?
ਕੁੜੀ ਤੁਹਾਡੀ ਬਿਲਕੁਲ ਠੀਕ ਠਾਕ, ਬੜੀ ਖੁਸ਼ ਸੀ।
ਖੁਸ਼ ਹੀ?
ਹਾਂ,
ਚਲੋ, ਬੜੀ ਖੁਸ਼ ਹੋਈ ਹੋਣੀ ਤੁਹਾਡੇ ਨੂੰ ਵੇਖ ਕੇ।
ਹਾਂ, ਦੋਤਾ ਵੀ ਬੜਾ ਖੁਸ਼ ਸੀ ਤੇ ਭੈਣ ਵੀ।
ਬੜੀ ਕੇ
ਬਹੁਤਾ ਹੀ ਚਾਅ ਚੜਿਆ।
ਹਾਂ ਚਲੋ ਵਧੀਆ ਹੋਇਆ ਪਤਾ ਹੋਈਆਂ ਤੇ।
ਚਲੋ। ਹਾਂ, ਜ਼ੋਰ ਬੜਾ ਲਾਉਂਦੀ ਰਵੋ। ਮੈਂ ਕਿਹਾ ਰਿਆ ਕਿੱਥੇ ਜਾਣਾ ਵਾ, ਚੱਲੀਏ ਹੁਣ। ਮੈਂ ਕਿਹਾ ਤੂੰ ਆਈ ਹੁਣ ਰਾਜੀ ਖੁਸ਼ੀ ਆਪਣੇ ਪਰਿਵਾਰ ਦੇ ਨਾਲ।
ਤੇ ਹੋਰ ਏਦਾਂ ਮਿਲਦੇ ਕਰਦੇ ਸੋਹਣੇ ਲੱਗੀਦਾ।
ਚੱਲ
ਹਾਂਜੀ।
ਲੈ ਇੱਧਰ ਬੈਠੇ ਮੈਂ ਵੇਖਣ ਡਈ ਵੀ ਕਿੱਥੇ ਗਏ ਆ।
ਆ ਗਈਆਂ ਜੇ?
ਹਾਂ,
ਕਿੱਦਾਂ ਹਾਲ ਚਾਲ ਉਹਨਾਂ ਦਾ?
ਬੜਾ ਵਧੀਆ। ਦਿਨ ਹੀ ਬੜੇ ਨਿੱਕੇ ਨਿੱਕੇ, ਥੋੜਾ ਜਿਹਾ ਟਾਈਮ ਬੈਠੇ ਤੇ ਝੱਟ ਹੀ ਨਾ।
ਸੱਸ ਉਹਦੀ ਖੁਸ਼ ਸੀ?
ਤੇ ਹੋਰ ਖੁਸ਼ੀ, ਬੜੇ ਖੁਸ਼ੀ ਦਵਿੰਦਰ ਵੀ।
ਚਲੋ ਵਧੀਆ।
ਹਾਂ
ਸੋਨੀ ਦੀ ਹੋਈ ਸੁਲਾ?
ਆਹੋ ਕੇ ਦਿਲ 'ਚ ਨਹੀਂ ਕੁਛ ਵੀ, ਉਹਦਾ ਡੈ ਪੈਂਦੀ ਝੱਟ ਗੁੱਸਾ ਕਰ ਲਿਆ। ਚਲੋ ਕਿਤੇ ਨਾ ਕਿਤੇ ਉਹਦਾ ਗੁੱਸਾ ਜਾਇਜ਼ ਵੀ ਸੀ।
ਤੇ ਫਲ ਫਰੂਟ ਕੀ ਖੜਿਆ ਸੀ?
ਡੱਬਾ ਹੀ ਲੈ ਗਿਆ ਸੀ ਫਿਰ।
ਡੱਬੇ ਦਾ ਕੀ, ਅੱਜ ਕੱਲ੍ਹ ਕੌਣ ਖਾਂਦਾ ਬਰਫੀ ਬਰਫੀ, ਫਰੂਟ ਖਾਣਾ ਹੈ।
ਮੈਂ ਕਿਹਾ ਚੱਲ ਕਿੰਨੇ ਚਿਰ ਬਾਅਦ ਚੱਲੇ, ਮਾਹੌਲ ਚਾਲ ਜਿਹਾ ਵਧੀਆ ਹੋਇਆ ਵਾ ਤੇ ਇਹ ਵੀ ਖੁਸ਼ੀ ਵਾਲਾ ਕੰਮ ਹੀ ਸੀ।
ਪੈਸੇ ਕਿੰਨੇ ਕਿੰਨੇ ਦੇ ਕੇ ਆਈਆਂ ਜੀ?
ਵੇਖ ਕਿੱਦਾਂ ਨਿਨਵੇਂ ਲੈਂਦੇ ਆ, ਜਿੱਦਾਂ ਹੀ ਦੇ ਕੇ ਨਹੀਂ ਆਏ ਹੁੰਦੇ, ਪੰਜ ਪੰਜ ਸੌ ਰੁਪਈਆ
ਹਾਂ ਚੱਲ, ਤੇ ਗੌਰਵ ਕਿੱਥੇ ਸੀ?
ਘਰੇ ਹੀ ਮੰਗੇ ਆਉਣ ਲੱਗਾ।
ਉਹਨੇ ਨਹੀਂ ਮੰਗੇ ਉਲਟੇ?
ਉਹਨੇ ਤੇ ਮੰਗਣੇ ਹੀ ਹੁੰਦੇ ਆ।
ਹਾਂ,
ਸੌ ਰੁਪਈਆ ਉਹਨੂੰ ਦਿੱਤਾ ਫਿਰ ਛੁੱਟਾ।
ਉਹ ਤੇ ਕਹਿੰਦਾ ਨਾ ਮੈਨੂੰ ਡੋਰ ਲਈ ਪੈਸੇ ਦੇ ਜੋ, ਫਲਾਣੇ ਲਈ ਦੇ ਜੋ।
ਕਹਿੰਦਾ ਸੀ, ਆਂਦਾ ਸੀ ਵੀ ਗੱਟੂ ਦਾ ਮੌਸਮ ਆਇਆ ਵਾ, ਮੈਂ ਚੱਲ ਲੈ ਲਈ।
ਹੂੰ।
ਠੀਕ ਠਾਕ ਵਧੀਆ ਸੀ। ਮੈਂ ਕਿਹਾ ਆਵੀਂ ਕਿਸੇ ਦਿਨ ਆਪਣੇ ਪਰਿਵਾਰ ਦੇ ਨਾਲ। ਮੈਂ ਕਿਹਾ ਅੱਗੇ ਤੇ ਨਾਰਾਜ਼ ਹੋ ਕੇ ਆਉਂਦੀ ਰਹੀ ਆ, ਹੁਣ ਸਹਿਮਤੀ ਨਾਲ ਆਇਓ ਰਾਜੀ ਖੁਸ਼ੀ ਸਾਰੇ ਜਾਣੇ।
ਨਹੀਂ, ਜੋਬਨ ਨੂੰ ਵੀ ਕਹਿਣਾ ਸੀ ਆਉਣ ਲਈ।
ਜੋਬਨ ਹੈ ਨਹੀਂ ਆਉਣ ਲੱਗਿਆ ਘਰ ਤੇ ਮਾਸੀ ਜੀ ਵੀ ਗਏ ਸੀ ਕਿਤੇ ਕੰਮ ਤੇ ਅਸੀਂ ਫਿਰ ਸ਼ਾਮਾਂ ਪੈ ਗਈਆਂ, ਬੱਸ ਤੇ ਆਉਣਾ ਸੀ।
ਜਦੋਂ ਜਦੋਂ ਤੁਸੀਂ ਗਏ ਉਦੋਂ ਮਾਸੀ ਘਰ ਸੀ?
ਆਹੋ ਘਰੇ ਹੀ, ਚਾਹ ਪਾਣੀ ਪਿਆ ਲਿਆ।
ਤੇ ਖੜੇ ਮੱਥੇ ਬੋਲੀ ਆ ਕਿ ਜਾਂ ਏਦਾਂ ਹੀ?
ਨਹੀਂ, ਵਧੀਆ ਤਰੀਕੇ ਨਾਲ ਬੋਲੀ, ਏਦਾਂ ਬੋਲਣ ਵਾਲੀ ਕਿਹੜੀ ਗੱਲ ਹੈ, ਵਧੀਆ ਸੀ ਸਾਰਾ ਕੁਛ।
ਅੱਛਾ ਅੱਛਾ, ਚਲੋ ਦਵਿੰਦਰ ਦਵਿੰਦਰ ਨੂੰ ਵੀ ਥੋੜ੍ਹੀ ਸਮਝ ਆ ਗਈ ਆ।
ਹਾਂ ਚਲੋ ਬੜਾ ਵਧੀਆ ਲੱਗਾ ਸੱਚੀ।
ਹਾਂ,
ਟਾਈਮ ਨੇ ਤੇ ਆਪਣੇ ਹਿਸਾਬ ਨਾਲ ਤੁਰੇ ਰਹਿਣਾ, ਲੰਘਦੇ ਜਾਣਾ, ਪਰ ਜਿਹੜਾ ਟਾਈਮ ਹੱਸ ਖੇਡ ਕੇ ਨਿਕਲ ਜਾਣਾ ਉਹਦੇ ਨਾਲ ਦੀ ਰੀਸ ਨਹੀਂ ਹੈ।
ਇਸ ਲਈ ਆ।
ਨਾਲੇ ਆਪਣੇ ਭੈਣ ਭਰਾ ਕਿਹੜੇ ਵਾਧੂ ਹੁੰਦੇ ਆ।
ਹੂੰ।
ਗੱਲ ਤੇ ਸੁਭਾਅ ਦੀ ਹੁੰਦੀ, ਬੰਦਾ ਆਪਣੇ ਸੁਭਾਅ ਨੂੰ ਸਹੀ ਰੱਖੇ, ਸਹੀ ਤਰੀਕੇ ਨਾਲ ਚੱਲੇ ਤੇ ਰਿਸ਼ਤੇ ਬਚੇ ਹੀ ਕਿੰਨੇ ਕੁ ਆ। ਅੱਜ ਕੱਲ੍ਹ ਤੇ ਨਿੱਕਦੇ ਚੁੱਕਦੇ ਰਿਸ਼ਤੇਦਾਰ ਮਿਲਦੇ ਚੰਗੇ ਲੱਗੀਦਾ।
ਹੁਣ ਨਹੀਂ ਕਹਿੰਦੀ ਵੀ ਮੈਨੂੰ ਹਵੇਲੀ 'ਚ ਸਿਆਪਾ ਕਰਨਾ ਪੈਂਦਾ ਸਾਰਾ ਫਲਾਣਾ ਢਿਕਾਣਾ।
ਨਹੀਂ, ਨਨਾਣ ਆਈ ਉਹਦੀ, ਸਾਡੇ ਹੁੰਦਿਆਂ ਤਾਂ ਨਹੀਂ ਕੋਈ ਗੱਲਬਾਤ ਹੋਈ, ਓਦਾਂ ਵੀ ਮਾਹੌਲ ਚਾਲ ਠੀਕ ਹੀ ਵਧੀਆ ਸੀ।
ਅੱਛਾ, ਸੌਖਾ ਹੀ ਸੀ।
ਸੁੱਖ ਇੱਥੇ ਹੀ ਅਜੇ ਕਦੋਂ ਦੀ ਆਈ ਆ।
ਹਾਂ,
ਹਾਂ ਚਲੋ ਮੈਂ ਚਾਹ ਬਣਾਵਾਂ ਪਹਿਲਾਂ, ਠੰਡ ਬੜੀ ਲੱਗੀ ਹੈ।
ਬਣਾ ਲਓ। ਸ਼ੁਕਰ ਹੈ ਰੱਬਾ, ਸਾਡੀ ਭੈਣ ਵੀ ਕਿਤੇ ਪਰਿਵਾਰ ਵਿੱਚ ਰਲੀ ਆ, ਨਹੀਂ ਤਾਂ ਉਹਨੂੰ ਸ਼ਿਕਾਇਤਾਂ ਹੀ ਰਹਿੰਦੀਆਂ ਸੀ। ਸੱਸ ਨੇ ਇੱਥੇ ਡਾਹਤਾ, ਉਹ ਕਰਤਾ, ਹਵੇਲੀ ਸਾਫ਼ ਕਰਨੀ ਪਈ, ਆਹ ਦੇ ਦਿਓ, ਉਹ ਲੈ ਲਓ, ਤੇ ਲੜਾਈ ਰੱਖਦੀ ਹੁੰਦੀ ਸੀ ਚੌਵੀ ਘੰਟੇ। ਮਤਲਬ ਇਹਦਾ ਮਤਲਬ ਕੁੜੀ ਨੂੰ ਅਕਲ ਆ ਗਈ ਹੁਣ।
ਆਕਾਸ਼, ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਆਪਣਾ ਵੀ ਠੀਕ ਆ। ਭਾਈ ਤੇਰੇ ਵੀ ਠੀਕ ਆ, ਬਸ ਡੇ ਪੱਠੇ ਪੁੱਠੇ ਪਾਉਣ। ਮੰਮੀ ਦਾ ਕਿੱਦਾਂ? ਠੀਕ ਨੀ? ਕੀ ਗੱਲ ਹੋਈ? ਦਵਾਈ ਨਹੀਂ ਆਂਦੀ? ਹੁਣ ਹੁਣ ਤਾਂ ਟਾਈਮ ਬੜਾ ਹੋ ਗਿਆ। ਕੋਈ ਨਹੀਂ, ਮੈਂ ਸਵੇਰੇ ਵੇਖੂੰਗੀ, ਪੁੱਛਣੀ ਉਹਨਾਂ ਨੂੰ। ਮੇਰੀ ਗੱਲ ਸੁਣ, ਆਪ ਲਾਗੇ ਚੱਲ ਜੀ, ਦਵਾਈ ਦਾਰੂ ਦਾ ਧਿਆਨ ਰੱਖੀ। ਚੱਲ ਠੀਕ ਹੈ, ਮੈਂ ਕੱਟ ਕੇ ਲਾਉਣੀ ਦੁਬਾਰਾ। ਮੰਮੀ ਠੀਕ ਨਹੀਂ? ਸਾਢੇ ਚਾਰ ਹੋ ਗਏ ਸ਼ਾਮ ਦੇ। ਮੇਰੀ ਗੱਲ ਸੁਣੋ, ਕੀ ਕਰਨ ਦੇ?
ਹੂੰ।
ਹੋ ਗਿਆ ਪੱਠਿਆਂ ਦਾ?
ਪੱਠੇ ਕੁਤਰਦੇ ਆ, ਉਹ ਥੋੜੇ ਵਿੱਚ ਫਸੇ ਸੀ ਪੱਠੇ, ਉਹ ਵੇਖਣ ਡਿਆ ਝਾੜਦੇ ਨਹੀਂ ਆ।
ਉਹ ਆਕਾਸ਼ ਦਾ ਫੋਨ ਆਇਆ ਸੀ।
ਕਿਹਦਾ?
ਆਕਾਸ਼ ਦਾ।
ਕੀ ਕਹਿੰਦਾ?
ਕਹਿੰਦਾ ਮੰਮੀ ਠੀਕ ਨਹੀਂ ਆ।
ਫੇਰ ਹੁਣ?
ਮੈਨੂੰ ਤਾਂ ਹੋਰ ਤਰ੍ਹਾਂ ਹੋਣ ਡਿਆ ਪਿਆ ਸੁਣ ਕੇ। ਮੈਂ ਜਾਣ ਨੂੰ ਤੇ ਮੈਂ ਹੁਣੀ ਚੱਲ ਜਾਣਾ ਸੀ, ਪਰ
ਪਰ ਹੁਣ ਤੇ ਸ਼ਾਮਾਂ ਪੈ ਗਈਆਂ, ਹੁਣ ਕਿਹੜੇ ਵੇਲੇ ਜਾਣਾ ਜਾਣਾ?
ਉਹ ਮੈਂ ਵੇਖਣ ਡਈ ਨਾ ਵੀ ਸ਼ਾਮ ਹੋ ਗਈ ਆ। ਮੈਂ ਬੀਜੀ ਨੂੰ ਪੁੱਛ ਦਿੰਦੇ ਤੇ ਮੈਂ ਮਨੇਰੇ ਚੱਲ ਜਾਣਾ ਸੀ।
ਤੂੰ ਸਵੇਰੇ ਮਨੇਰੇ ਚੱਲ ਜੀ, ਮੈਂ ਆਪੇ ਗੱਲ ਕਰ ਲੂੰਗਾ।
ਕਰ ਲਓ ਮਰਜ਼ੀ, ਮੈਨੂੰ ਪਤਾ ਲੱਗ ਜੂ। ਫਿਰ ਮੈਂ ਫਿਰ ਮੈਂ ਦੱਸ ਦੂੰਗੀ ਨਾ ਉਹਨੂੰ ਵੀ ਸਵੇਰੇ ਆ ਜਾਊਂਗੀ।
ਉਹ ਮੈਂ ਕਰ ਲੈਣਾ ਆਉਣਾ ਵਾ, ਚੱਲ ਤੂੰ ਆ ਦੱਸ ਦੇ ਦੱਸ ਦੇ, ਫੋਨ ਕਰ ਦੇ, ਮੈਂ ਕਰ ਲੈਣਾ ਮਾਤਾ ਨਾਲ ਗੱਲ ਮੈਂ। ਬੀਜੀ।
ਦੱਸੋ।
ਇਹ ਪ੍ਰੀਤੀ ਕਹਿਣ ਡਈ ਸੀ ਵੀ ਮੰਮੀ ਬਿਮਾਰ ਹੋ ਗਈ ਇਹਦੀ ਤੇ ਇਹਨੇ ਜਾਣਾ ਵਾ।
ਹਾਂ। ਹਾਂ। ਅੱਗੇ ਕਿਹੜੀਆਂ ਛਾਲਾਂ ਮਾਰਦੀ ਆ, ਇਹ ਰੀਸਾਂ ਵਾ ਇਹਨਾਂ ਦੀਆਂ ਚਲਾਕੀਆਂ ਦਾ ਤੈਨੂੰ ਨਹੀਂ ਪਤਾ, ਮੈਨੂੰ ਸਾਰਾ ਪਤਾ ਵੀ ਕੁੜੀ ਕੋ ਹੋ ਗਿਆ ਤੇ ਹੁਣ ਉਧਰ ਨੂੰ ਜਾਈਏ।
ਉਹ ਇਦਾਂ ਦਾ ਨਾ ਸੋਚਿਆ ਕਰ ਮਾਤਾ, ਐਵੇਂ ਨਾ ਗੁੱਸੇ ਹੋ ਜਾਇਆ ਕਰ। ਪ੍ਰੋਬਲਮ ਹੋਊ ਕੋਈ ਤੇ ਫੋਨ ਆਇਆ ਵਾ।
ਏਦਾਂ ਹੀ ਪ੍ਰੋਬਲਮਾਂ ਹੁੰਦੀਆਂ ਸਾਰਿਆਂ ਨੂੰ, ਪ੍ਰੋਬਲਮਾਂ ਵਾ।
ਉਹਨੇ ਸਵੇਰੇ ਮਨੇਰੇ ਜਾਣਾ ਹੁਣ ਤੇ ਮੈਂ ਕਿਹਾ ਰਾਤ ਹੋ ਗਈ, ਸ਼ਾਮਾਂ ਪੈ ਗਈਆਂ, ਰਹਿਣ ਦੋ, ਸਵੇਰੇ ਚੱਲ ਜੂਗੀ।
ਤੇ ਮਾਤਾ ਨੂੰ ਕੀ ਪੁੱਛਣ ਦੀ ਲੋੜ ਆ, ਫਿਰ ਜਾਓ ਮਾਤਾ ਦੇ ਕੰਨ 'ਚ ਵਾਲਾ ਪਾ।
ਮਾਤਾ।
ਜੇ ਤੁਹਾਡੀ ਦੋਵਾਂ ਦੀ ਸਲਾਹ ਵਾ ਤੇ ਮਾਤਾ ਨੂੰ ਪੁੱਛਣ ਦੀ ਕਿਹੜੀ ਗੱਲ ਵਾ?
ਉਹ ਮੇਰੀ ਗੱਲ ਤੇ ਸੁਣ ਲਾ।
ਆਹੋ।
ਹੁਣ ਤੂੰ ਤੈਨੂੰ ਮਾੜਾ ਜਿਹਾ ਕੋਈ ਗੱਲ ਹੋਵੇ ਤੇ ਤੇਰੀ ਕੁੜੀ ਭੱਜੀ ਆਉਂਦੀ ਕਿ ਨਹੀਂ? ਜੇ ਨਾ ਆਵੇ ਤੇ ਫਿਰ ਤੂੰ ਕੀ ਕਹਿੰਦੀ ਆ? ਆਪ ਆਪਣੇ ਵਾਂਗੂ ਸੋਚੀ ਜਾਈਦਾ ਵਾ।
ਇਹੋ ਜਿਹੇ ਮਿਹਣੇ ਨਹੀਂ ਦੇਈ ਦਿੰਦੇ, ਰਮਾਨ ਕਰਦੇ ਬਹਿ ਜਾ। ਆਹੋ।
ਤੇ ਜੇ ਨਹੀਂ ਜਾਣ ਦੇਣਾ।
ਜਾਓ, ਮੈਂ ਨਹੀਂ ਨਾ ਜਾਓ, ਦੋਵਾਂ ਨੇ ਸਲਾਹ ਕੀਤੀ ਜਾਓ।
ਬੀਬੀ, ਕਿੰਨੇ ਦਿਨ ਹੋ ਗਏ ਆ, ਫਰਕ ਤੈਨੂੰ ਨਹੀਂ ਲੱਗਦਾ। ਮੇਰੇ ਕੋਲ ਦਵਾਈ ਮੰਗਾ ਮੰਗਾ ਕੇ ਖਾਈ ਜਾਂਦੀ ਆ। ਇਦਾਂ ਕਰੀਏ, ਹਸਪਤਾਲ ਲੈ ਜਾਂਦੇ ਆ, ਫੇਰ ਨਾ ਕਿਉਂ ਮੈਨੂੰ ਕਿਤੇ ਖੜਿਆ ਨਹੀਂ ਆ।
ਪੁੱਤ, ਪ੍ਰੀਤ ਨੂੰ ਫੋਨ ਲਾ, ਉਹ ਆਊਗੀ ਫਿਰ ਵੇਖਦੇ ਆ। ਚੰਗਾ, ਫਿਰ ਵੇਖਦੇ ਆ।
ਲੈ ਬੀਬੀ, ਤੁਸੀਂ ਭੈਣ ਨੂੰ ਯਾਦ ਕਰਦੇ ਰਹਿੰਦੇ ਹੋ, ਉਹਨੇ ਵੀ ਆ ਕੇ ਇਦਾਂ ਹੀ ਕਹਿਣਾ ਤੂੰ ਮੈਨੂੰ ਦੱਸਿਆ ਨਹੀਂ ਆ।
ਪੁੱਤ, ਪੈਸੇ ਧੇਲੇ ਦਾ ਵੀ ਵੇਖਣਾ ਪੈਣਾ। ਤੁਹਾਡੇ ਕੋਲ ਮੈਂ ਕਿੰਨੀਆਂ ਕੁ ਦਵਾਈਆਂ ਮੰਗਾ ਮੰਗਾ ਖਾਈ ਜਾਣੀਆਂ। ਉਹ ਆਊਗੀ ਤੇ ਫਿਰ ਚੱਲ ਉਹਦੇ ਨਾਲ ਉਹਨੂੰ ਪੈਸੇ ਧੇਲੇ ਦਾ ਵੀ ਆਖਾਂਗੀ, ਮੇਰੇ ਕੋਲ ਪੈਸੇ ਹੈ ਨਹੀਂ ਗੇ ਘਰ ਪਏ।
ਲੈ ਬੀਬੀ, ਤੂੰ ਪੈਸਿਆਂ ਦਾ ਕਿਉਂ ਸੋਚਦੀ ਆ? ਅਸੀਂ ਪੈਸੇ ਧੇਲੇ ਤੋਂ ਬਗੈਰ ਬੈਠੇ ਆ। ਤੂੰ ਪੈਸੇ ਧੇਲੇ ਦਾ ਸੋਚਦੀ ਰਹਿੰਦੀ ਆ, ਕੋਈ ਗੱਲ ਨਹੀਂ।
ਨਹੀਂ ਪੁੱਤ, ਫਿਰ ਵੀ ਕਿੰਨੇ ਕੁ ਪੈਸੇ ਤੁਹਾਡੇ ਕੋਲ ਮੈਂ ਲਈ ਜਾਣੇ ਆ। ਚੱਲ ਉਹ ਆਊਗੀ ਤੇ ਉਹਦੇ ਨਾਲ ਫਿਰ ਸੌ ਹੁੰਦਾ, ਉਹ ਤਾਂ ਫਿਰ ਪੈਸਾ ਧੇਲਾ ਤੇ ਲੈ ਲੂ ਕੇ ਆਊਗੀ। ਕੋਲ ਮੇਰੇ ਪੈਸਾ ਧੇਲਾ ਹੈ ਨਹੀਂ ਬਿਲਕੁਲ ਵੀ।
ਬੀਬੀ, ਉਦਾਂ ਹੀ ਤੇਰਾ ਭੈਣ ਨੂੰ ਮਿਲਣ ਨੂੰ ਜੀ ਕਰਦਾ ਵਾ। ਕੋਈ ਗੱਲ ਨਹੀਂ, ਫੋਨ ਮੇਰਾ ਘਰ ਵਾ, ਮੈਂ ਘਰ ਜਾ ਕੇ ਫੋਨ ਕਰ ਦਿੰਦਾ ਵਾ। ਭੈਣ ਨੂੰ ਵੇਖ ਕੇ ਤੂੰ ਠੀਕ ਹੋ ਜਾਣਾ ਵਾ, ਮੈਨੂੰ ਪਤਾ ਤੇਰਾ ਭੈਣ ਨੂੰ ਮਿਲਣ ਨੂੰ ਜੀ ਕਰਦਾ ਵਾ।
ਪੁੱਤ ਪੁੱਤ ਕਰਦੀ ਪੁੱਤ ਕਰਦੀ ਫੋਨ ਕਰਦੀ, ਮੇਰਾ ਜੀ ਕਰਦਾ ਮ- ਕਰਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਆਹ ਕਰ ਪੁੱਤ, ਭੈਣ ਨੂੰ ਆਖੀ ਵੀ ਜ਼ਰੂਰ ਸਿੰਮੂ ਨੂੰ ਨਾਲ ਲੈ ਕੇ ਆਵੇ, ਮੇਰਾ ਮਿਲਣ ਨੂੰ ਜੀ ਕਰਦੇ ਆ, ਬੜਾ ਜੀ ਕਰਦਾ ਮਿਲਣ ਨੂੰ। ਚੰਗਾ, ਨਾਲ ਲੈ ਕੇ ਆਵੇ।
ਕੋਈ ਗੱਲ ਨਹੀਂ ਬੀਬੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਹਿ ਦੂੰਗਾ, ਲੈ ਆਊਗੀ ਨਾਲ। ਮੈਂ ਤਾਂ ਬਥੇਰੇ ਦਿਨ ਪਰਦੇ ਰੱਖੇ ਆ, ਪਰ ਬੀਬੀ ਵਿੱਚੋਂ ਵਿੱਚ ਜ਼ਿਆਦਾ ਹੀ ਹੋ ਗਈ ਆ। ਭੈਣ ਨੂੰ ਦੱਸਣਾ ਹੀ ਪੈਣਾ ਵਾ। ਜੇ ਮੈਂ ਨਾ ਦੱਸਿਆ ਨਾ, ਐਵੇਂ ਕੱਲ੍ਹ ਨੂੰ ਕੋਈ ਗੱਲਬਾਤ ਹੋ ਜੂਗੀ, ਫੇਰ ਭੈਣ ਗੁੱਸਾ ਕਰੂਗੀ ਮੈਨੂੰ ਦੱਸਿਆ ਨਹੀਂ ਆ।